ਇੱਕ ਭਾਈ ਚੁਟਕਲਾ ਹਾਸੇ ਵਾਸਤੇ ਠੀਕ ਹੈ ਵੀ ਅੱਜ ਕੱਲ ਜਿਹੜਾ ਜਮਾਨਾ ਹੈ ਨਾ ਉੱਪਰ ਚਲੋ ਦੁਨੀਆ ਹਰ ਰੰਗਾਂ ਦੀ ਹੁੰਦੀ ਹੈ ਹਨਾ ਤੇ ਕਈ ਵਾਰੀ ਬੰਦਾਂ ਦਾ ਯਾਰ ਮੈਂ ਪਾਪ ਨਹੀਂ ਕਰਦਾ ਮੈਂ ਕੋਈ ਗਲਤ ਕੰਮ ਨਹੀਂ ਕਰਦਾ ਤੇ ਪਰ ਉਹਦੇ ਪਿੱਛੇ ਵੇਖਣ ਵਾਲੀ ਗੱਲ ਇਹ ਹੁੰਦੀ ਹੈ ਵੀ ਕਿਉਂ ਨਹੀਂ ਕਰਦਾ ਯਾਨੀ ਮੰਨ ਲਓ ਕਿ ਬੰਦਾ ਕਿਉਂ ਨਹੀਂ ਕਰਦਾ ਗਲਤ ਕੰਮ ਕੋਈ ਵੀ ਉਹ ਕਹਿੰਦਾ ਵੀ ਜਾਂ ਤਾਂ ਉਹਨੂੰ ਸੱਤਰ ਦਾ ਡਰ ਹੁੰਦਾ ਅੱਗੋਂ ਡੰਡੇ ਵਾਲੇ ਦਾ ਤਾਂ ਨਹੀਂ ਕਰਦਾ ਪੁਲਿਸ ਦਾ ਡਰ ਹੁੰਦਾ ਪਰਚੇ ਦਾ ਡਰ ਹੁੰਦਾ ਤਾਂ ਨਹੀਂ ਕਰਦਾ ਤੇ ਜੇ ਉਹਨੂੰ ਕੋਈ ਡਰ ਨਾ ਹੋਵੇ ਵੀ ਮੈਨੂੰ ਕੋਈ ਕੁਝ ਨਹੀਂ ਕਰ ਸਕਦਾ ਨਾ ਮੇਰੇ ਤੇ ਪਰਚਾ ਹੋਵੇ ਤਾਂ ਫੇਰ ਵੇਖੋ ਵੀ ਉਹ ਕਰਦਾ ਹੈ ਕਿ ਨਹੀਂ ਅਸਲ ਤਾਂ ਫੇਰ ਸੱਚ ਸਾਹਮਣੇ ਆਉਣਾ ਹੈ ਹੈਨਾ ਤੇ ਜੇ ਉਹਵੇਂ ਡਰਦਾ ਨਹੀਂ ਕਰਦਾ ਤਾਂ ਫਿਰ ਤਾਂ ਅਗਲੇ ਪਤਾ ਹੈ ਡੰਡਾ ਹੈ ਮੂਰੇ ਤਾਂ ਨਹੀਂ ਕਰਦਾ ਤਾਂ ਕਰਕੇ ਜੇ ਕੋਈ ਬੰਦਾ ਆਣਾ ਨਾ ਵੀ ਮੈਂ ਵੀ ਮੈਂ ਅੱਖਾਂ ਵਿੱਚ ਮੈਂ ਕੋਈ ਗਲਤ ਕੰਮ ਨਹੀਂ ਕਰਦਾ ਤਾਂ ਪਤਾ ਲੱਗਦਾ ਹੈ ਵੀ ਜੇ ਮੈਨੂੰ ਡਰ ਵੀ ਨਾ ਹੋਵੇ ਤਾਂ ਫਿਰ ਵੀ ਮੈਂ ਸਹੀ ਚੱਲਾਂਗਾ ਇੱਕ ਡਰਾਈਵਰ ਰੇਲ ਗੱਡੀ ਚਲਾਉਂਦਾ ਸੀਗਾ ਹਾਂ ਹੈ ਟਟਕਲਾ ਯਾਸੇ ਵਾਲਾ ਠੀਕ ਹੈ ਤੇ ਇਹ ਰੇਲ ਗੱਡੀ ਚਲਾਉਂਦਾ ਸੀ ਤੇ ਉਹ ਨਾਲ ਉਹਦੇ ਕੋਲੇ ਕੋਈ ਐਸਾ ਮੰਤਰ ਐ ਸੀ ਕਲਾਕਾਰੀ ਸੀਗੀ ਵੀ ਚੱਲਦੀ ਗੱਡੀ ਨੂੰ ਨਾ ਲੇਨ ਤੋਂ ਥੱਲੇ ਲਾ ਦਿੰਦਾ ਸੀ ਅੱਛਾ ਤੇ ਥੱਲੇ ਜਲਾ ਦਿੰਦਾ ਸੀ ਅੱਛਾ ਥੋੜੀ ਦੂਰ ਬਾਅਦ ਫੇਰ ਉਹ ਉੱਤੇ ਚੜਾ ਲੈਂਦਾ ਸੀਗਾ ਲੈਨ ਦੇ ਯਾਨੀ ਕਲਾਕਾਰੀ ਐਸੀ ਸੀਗੀ ਕੋਈ ਉਹਦੇ ਕੋਲੇ ਉਹ ਕਹਿੰਦਾ ਵੀ ਇਹ ਗੱਡੀ ਲਾਉਣੀ ਥੱਲੇ ਚਲਾਉਣੀ ਵਾਰਫ ਲੈਂਡ ਤੇ ਲਿਉਣੀ ਆਪਣੇ ਵਾਸਤੇ ਚੁਟਕੀਆਂ ਰਖੇ ਲੈਂ। ਲੇਕਿਨ ਜੇ ਕਿਸੇ ਨੇ ਇਹ ਕਾਰਨਾਮਾ ਦੇਖਣਾ ਹੈ ਨਾ ਉਸ ਟਾਈਮ ਤੇ ਗੱਡੀ 'ਚ ਸਵਾਰੀ ਨਹੀਂ ਹੋਣੀ ਚਾਹੀਦੀ। ਇਹ ਆ ਕੰਮ ਰਿਸਕ ਵਾਲਾ। ਗੱਡੀ ਪਲਟ ਵੀ ਸਕਦੀ ਹੈ। ਐਵੇਂ ਸਵਾਰੀਆਂ ਨਾਲ ਨੁਕਸਾਨ ਹੋ ਜੇ। ਉਹ ਕਹਿੰਦੇ ਵੀ ਠੀਕ ਹੈ। ਇੱਕ ਦਿਨ ਭਾਈ ਗੱਡੀ ਖਚਾ ਖੱਚ ਪਰੀ ਵੀ ਸੀਗੀ। ਤੇ ਉਹ ਡਰਾਈਵਰ ਚਲਾਈ ਜਾਂਦਾ ਸੀ। ਉਧਰੋਂ ਸਾਹ ਜਿਹੜਾ ਮੁਖਤਰ ਵਾਲਾ ਮੇਲਾ ਹੁੰਦਾ ਜਿਵੇਂ ਗੱਡੀ ਭਰੀ ਹੁੰਦੀ ਹੈ ਜੇ ਟਾਈਮ ਤੇ ਉਹ ਲੋਕਾਂ ਨੇ ਵੇਖਿਆ ਵੀ ਗੱਡੀ ਇੱਕਦਮ ਲਾਈਨ ਤੋਂ ਥੱਲੇ ਲੈ ਗਈ ਹੁਣ ਕਦੇ ਐ ਵਜੇ ਕਦੇ ਐ ਵਜੇ ਠੀਕ ਚਗਿਆੜਾ ਮੱਚ ਗਿਆ ਉਹ ਗੱਡੀ ਦਾ ਲਾਈਨ ਦੇ ਉੱਤੇ ਤਾਂ ਬੈਲੈਂਸ ਹੈ ਨਹੀਂ ਤਾਂ ਗੱਡੀ ਪਲਟਾ ਛਲਟਾ ਖੰਦੀ ਐ ਵਜਦੀ ਐ ਵਜਦੀ ਲੋਕ ਠੀਕ ਚਗਿਆੜਾ ਮੱਚ ਗਿਆ ਮਰ ਗਏ ਓਏ ਮਰ ਗਏ ਇੱਕ ਦੂਜੇ ਦੇ ਉੱਤੇ ਡਿੱਗਣ ਤੇ ਗੱਡੀ ਥੋੜੀ ਦੂਰ ਤਾਂ ਐ ਥੱਲੇ ਖੇਤ ਜਬਨੀ ਨੂੰ ਗਈ ਸਰੋਜੀ ਬਣੀ ਨੂੰ ਕਰੇ ਐ ਐ ਸੱਪ ਵਾਂਗੂ ਐ ਮੁਰਜੇ ਐ ਮੁਰਜੇ ਤੇ ਫੇਰ ਹੌਲੀ ਹੌਲੀ ਫੇਰ ਵਾਪਸ ਆ ਗਈ ਲੇਨ ਤੇ ਉਹਨਾਂ ਯਾਰ ਗੱਡੀ ਦਾ ਕੋਈ ਨੁਕਸਾਨ ਨਹੀਂ ਹੋਇਆਗਾ ਕੋਈ ਵੀ ਨਹੀਂ ਮਰਿਆਗਾ ਲੇਨ ਤੇ ਗੱਡੀ ਵਾਪਸ ਆ ਗਈ ਇੰਨੀ ਦੂਰ ਜਾ ਕੇ ਕਿ ਕਮਾਲ ਹੈ ਆਪਾਂ ਤਾਂ ਬਚ ਗਏ ਮੈਂ ਤਾਂ ਲੋਕਾਂ ਨੇ ਵੀ ਹੁਣ ਟੰਬਰੇ ਹੁਣ ਮਰੇ ਬਚ ਗਏ ਨਾ ਕੋਈ ਨੁਕਸਾਨ ਨਹੀਂ ਹੋਇਆ ਕਹਿੰਦੇ ਹਾਂ ਨੁਕਸਾਨ ਤਾਂ ਨਹੀਂ ਹੋਇਆ ਪਰ ਇਹ ਬੰਦਾ ਗੱਡੀ ਲਾਹ ਲੈਂਦਾ ਇਦੇ ਕੋਲੇ ਕੋਈ ਮੰਤਰੀ ਐ ਹੋ ਜਾ ਤੇ ਪਰ ਇਹਨੂੰ ਪੁੱਛੋ ਵੀ ਅੱਜ ਕਿਉਂ ਗੱਡੀ ਦਾ ਹੀ ਇੰਨੀ ਸਵਾਰੀ ਸੀ ਜੇ ਮਰ ਜਾਂਦੇ ਲੋਕ ਫੇਰ ਉਹ ਵੀ ਅਗਲੇ ਸਟੇਸ਼ਨ ਤੇ ਜਦੋਂ ਗੱਡੀ ਰੁਕੀ ਨਾ ਉਹਨੇ ਥੱਲੇ ਉਤਰ ਡਰਾਈਵਰ ਨੂੰ ਕਹਿੰਦੇ ਉਹ ਆਨੇ ਵੀ ਦੱਸੋ ਕੀ ਗੱਲ ਐ ਉਹ ਆਨੇ ਵੀ ਸਾਨੂੰ ਪਤਾ ਤਾ ਗੱਡੀ ਲਾ ਲੈਣਾ ਪਰ ਤੂੰ ਅੱਜ ਗੱਡੀ ਕਿਉਂ ਲਾਈ ਇੰਨੀ ਸਵਾਰੀ ਸੀ ਮਗਰ ਹਜ਼ਾਰਾਂ ਬੰਦੇ ਜੇ ਮਰ ਜਾਂਦੇ ਸੌ ਨੁਕਸਾਨ ਹੋ ਸਕਦਾ ਸੀ ਉਹ ਕਹਿੰਦਾ ਵੀ ਗੱਲ ਸੁਣੋ ਮੇਰੀ ਮੇਰਾ ਇਹ ਚ ਕੋਈ ਕਸੂਰ ਨਹੀਂਗਾ ਉਹ ਕਹਿੰਦੇ ਹੋਰ ਉਹ ਲੈਂਡ ਤੇ ਖੜਾ ਸੀ ਬੰਦਾ ਜਦੋਂ ਮੈਂ ਹੋਰਨ ਮਾਰਿਆ ਉਹ ਪਾਸੇ ਨਹੀਂ ਹੋਇਆ ਉਹ ਅਰੇ ਨਹੀਂ ਪਾਸੇ ਹੋਇਆ ਤੇ ਤੂੰ ਰਗੜ ਦਿੰਦਾ ਇੱਕ ਬੰਦਾ ਸੀ ਇੱਕ ਬੰਦੇ ਰਕੀ ਆ ਨਾਲੇ ਤੇਰੇ ਤੇ ਕੋਈ ਪਰਚਾ ਨਹੀਂ ਹੁੰਦਾ ਕੋਈ ਤੈਨੂੰ ਪੁਲਿਸ ਨਹੀਂ ਕੋਠਾਂ ਦੀ ਕੋਈ ਡਰ ਨਹੀਂ ਸੀ ਕਿਉਂਕਿ ਲੈਂਡ ਤੇ ਬੰਦਾ ਗੱਡੀ ਦੇ ਉੱਤੇ ਆ ਗਿਆ ਤਾਂ ਕਸੂਰ ਉਹਦਾ ਤੈਨੂੰ ਕੋਈ ਨਹੀਂ ਕੋਠਾਂ ਲਾਦੀ ਉਹ ਰਗੜਤਾ ਦਿੰਦਾ ਮੈਂ ਪਛਾਣੂ ਨਹੀਂ ਨਾ ਗੱਡੀ ਮੁੜਦੀ ਉਹ ਮੈਂ ਪਛਾਣੂ ਨਹੀਂ ਮੁੜਦੀ ਕੀ ਮਤਲਬ ਉਹ ਨਾ ਮੇਰੀ ਗੱਲ ਤੇ ਹਣ ਨਾ ਸੁਣੋ ਕੀ ਹੋਇਆ ਕੀ ਉਹ ਦੱਸਦਾ ਅਰੇ ਵੀ ਜਦੋਂ ਗੱਡੀ ਆਈ ਤਾਂ ਨੇੜੇ ਮੈਂ ਰੇਸ ਰੂਟ ਦੇ ਲਈ ਵੀ ਰਗੜੀ ਦੇਣਾ ਉਹ ਭੱਜ ਕੇ ਸੋਨੇ ਖੇਤਵੰਨੀ ਨੂੰ ਵੜ ਗਿਆ ਤੇ ਮਗਰੇ ਗੱਡੀ ਨਾਲ ਆਦੀ ਮੈਂ ਕਿਹਾ ਅੱਜ ਮੌਕਾ ਹੈ ਅੱਜ ਕੋਈ ਮੇਰੇ ਤੇ ਪਰਚਾ ਤਾਂ ਹੁੰਦਾ ਨਹੀਂ ਫੱਡਣਾ ਨਹੀਂ ਇਹਨੂੰ ਉਹਨਾਂ ਨੇ ਇਹ ਮੁੜ ਕੇ ਐ ਮੁੜ ਮਗਰੇ ਗੱਡੀ ਮੋੜਦਾ ਮੋੜਦਾ ਅਖੀਰ ਪਛਾਣ ਨੂੰ ਮੁੜ ਗਿਆ ਹਾਂ ਹੁਣ ਪਛਾਣ ਨੂੰ ਗੱਡੀ ਆ ਲੈ ਕਿਵੇਂ ਮੋੜਾ ਪਛਾਣਾਂ ਨੂੰ ਥੋੜਾ ਗੱਡੀ ਮੁੜਦੀ ਯਾਰ ਹਾਰ ਕੇ ਮਵਾਸ ਤੇ ਆਇਆ ਭਾਈ ਠੀਕ